ਅਸਲਾਮ ਅਲੈਕਮ ਜੀ ਸਤਿ ਸ੍ਰੀ ਅਕਾਲ ਪ੍ਰਣਾਮ ਦੋਸਤੋ ਅਸੀਂ ਅੱਜ ਚੱਲੇ ਆ ਜੀ ਖੋੜਿਆਂ ਵਾਲੇ ਉੱਥੇ ਇੱਕ ਘਰ ਬਣਾ ਕੇ ਦਿੱਤਾ ਸੀ ਇੱਕ ਬੇਵਾ ਖਾਤੂਨ ਨੂੰ ਅੱਜ ਉੱਥੇ ਸੋਲਰ ਪਲੇਟਾਂ ਲਗਾਣੀਆਂ ਬਿਜਲੀ ਦਾ ਸਿਸਟਮ ਚਾਲੂ ਕਰਨਾ ਸਾਡੇ ਨਾਲ ਜੁੜੇ ਰਹੋ ਜੀ ਅੱਜ ਦਾ ਵਲੌਗ ਵੀ ਬੜਾ ਇੰਟਰਸਟਿੰਗ ਹੋਏਗਾ ਜੀ ਪਾਕਿਸਤਾਨ ਦੇ ਸ਼ਹਿਰ ਪਿੰਡ ਉਹ ਸਾਰੇ ਤੁਹਾਨੂੰ ਦਿਖਾਵਾਂਗੇ ਅਸਲਾਮ ਅਲੈਕਮ ਸਤਿ ਸ੍ਰੀ ਅਕਾਲ ਹਾਂਜੀ ਮਿੱਤਰੋ ਕੀ ਹਾਲ ਚਾਲ ਨਾਸਰ ਕਿਸਾਨਾ ਸਾਹਿਬ ਨਾਲ ਡੀਅਰ ਕੋਲੀ ਨੁਮਾਨ ਭਾਈ ਆਪਣੇ ਅੱਜ ਆਪਾਂ ਜਾ ਰਹੇ ਆਂ ਜੀ ਸ਼ਾਹਕੋਟ ਜਿਹੜਾ ਆਪਾਂ ਇੱਕ ਪਿੱਛੇ ਪ੍ਰੋਜੈਕਟ ਕੀਤਾ ਸੀ ਇੱਕ ਬੇਵਾਹ ਔਰਤ ਦਾ ਖੁੰਡਰਿਆਲ ਜਿੱਥੇ ਇੱਕ ਬੇਵਾਹ ਔਰਤ ਨੂੰ ਘਰ ਬਣਾ ਕੇ ਦਿੱਤਾ ਸੀ ਉਹਨਾਂ ਦਾ ਸੋਲਰ ਦਾ ਉਹਨਾਂ ਨੇ ਇੱਕ ਫਰਿਆਦ ਕੀਤੀ ਸੀ ਵਿੱਚ ਜਿਹੜੀ ਉਹ ਵੀ ਰੱਬ ਵੱਲੋਂ ਪੂਰੀ ਹੋ ਚੁੱਕੀ ਆ ਤੇ ਅੱਜ ਉਹਦੇ ਵਾਸਤੇ ਜਾ ਰਹੇ ਆ ਜੀ ਨੇਕਾਂ ਵਾਸਤੇ ਤੇ ਦੋਹਾਂ ਦਾ ਇੰਤਜ਼ਾਰ ਸੀ ਉਹ ਆ ਰਹੇ ਆ ਜਿਨ੍ਹਾਂ ਦਾ ਇੰਤਜ਼ਾਰ ਸੀ ਜਿਨ੍ਹਾਂ ਨੇ ਜਰਾ ਝਲਕ ਦਿਖਾਇਆ ਹੋ ਜੀ ਜਰਾ ਬਿੰਗੀਆਂ ਤੰਗਾਂ ਤੇ ਪੁਲਿਸ ਮੁਕਾਬਲੇ ਆ ਦੇਖੋ ਜੀ ਆ ਦੇਖੋ ਜੀ ਸਵੇਰ ਦਾ ਇਹਨਾਂ ਨੇ ਸਾਨੂੰ ਜਲੀਲ ਕੀਤਾ ਹੋਇਆ ਜਲੀਲ ਕੀਤਾ ਹੋਇਆ ਇਹਨੇ ਹੁਣ ਤੁਰਦੇ ਦੇਖੋ ਕਿਦਾਂ ਜਿੱਦਾਂ ਸਾਰਾ Imran Khan ਦੇ ਪਿੱਛੇ ਉਹ ਏਹੀ ਹੁੰਦੇ ਆ ਯਾਰ ਸਾਰਾ ਪ੍ਰੋਟੋਕੋਲ ਤਾਂ ਤੈਨੂੰ ਦੇਣਾ ਸੀਗਾ ਪ੍ਰੋਟੋਕੋਲ ਤਾਂ ਬਹੁਤ ਦੇਣਾ ਲੱਗਦਾ ਕਿ ਲੰਮਾਈ ਜਲੀਲ ਕਰਨ ਲਈ ਜਾਣਾ ਜਲੀਲ ਕੀਤਾ ਲੱਗਦਾ ਦੀ ਸੋਨ ਸ਼ੱਕਰ ਨੋ ਫਿੱਟ ਹੈ। ਬਾਬਾ ਜੀ ਛਲੀਆਂ ਖਿੱਚ ਰਿਹਾ ਲਓ ਜੀ ਦੋ ਤਿੰਨ ਛਲੀਆਂ ਖਿੱਚ ਲਈਆਂ ਤੇ ਬੜਾ ਖੁਸ਼ਾ ਹੁਣ। ਇਹ ਛਲੀਆਂ ਜਿਹੜੀਆਂ ਮੱਕਈ ਦੀ ਜਿਹੜੀ ਆ ਮਤਲਬ ਉਹ ਜਾ ਰਹੀਆਂ ਟਰਾਲੀਆਂ ਲੱਦੀਆਂ ਹੋਈਆਂ। ਇਹ ਆਪਾਂ ਹੁਣ ਇਸ ਟਾਈਮ ਮੱਕੂਆਣਾ ਕ੍ਰਾਸ ਕਰ ਲਿਆ। ਦੱਸਦੇ ਜਾਣੇ ਜੀ ਕਿ ਮੱਕੂਆਣਾ ਜਿਹੜਾ ਨਾ ਇਹ ਫੈਸਲਾਬਾਦ ਤੋਂ ਜੜਾ ਵਾਲੋਂ ਜਾਂਦੇ ਆਂ ਰਾਹ ਵਿੱਚ ਆਂਦਾ। ਲਓ ਜੀ ਆ ਛਲੀਆਂ ਹੋਰ ਖਿੱਚਣ ਲੱਪੇ। ਇਹ ਸ਼ਹਿਰੀ ਦੇ ਲੋ ਆਪਣੇ ਆਪ ਨੂੰ ਸ਼ਹਿਰੀ ਵੀ ਕਹਿੰਦੇ ਪਿੰਡ ਵਾਲਿਆਂ ਨੂੰ ਪਿੰਡੂ ਕਹਿੰਦੇ ਤੇ ਪਿੰਡ ਵਾਲਿਆਂ ਦੀਆਂ ਟਰਾਲੀਆਂ ਵਿੱਚੋਂ ਗੰਨੇ ਖਿੱਚਣੇ ਆ। ਆ ਛਲੀਆਂ ਕਿਚਣੀਆਂ ਜਾਂ ਹੋਰ ਟਰਾਲੀਆਂ ਖਰਬੂਜ਼ਿਆਂ ਦੀਆਂ ਜਾਂਦੀਆਂ ਉਹਨਾਂ ਤੋਂ ਖਰਬੂਜ਼ੇ ਲਾਣੇ ਤੁਆਣੇ ਲਾਣੇ ਇਹ ਆਪਣਾ ਹੱਕ ਸਮਝਦੇ ਆ ਤੇ ਪਿੰਡੂ ਵੀ ਸਾਨੂੰ ਸਮਝਦੇ ਵੀ ਇਹ ਪਿੰਡੂ ਆ। ਤੇ ਪਿੰਡੂਆਂ ਬਗੈਰ ਸ਼ਹਿਰੂ ਜਿਹੜੇ ਆ ਨਾ ਉਹ ਕਿਸ ਕੰਮ ਦੇ ਆ ਜੀ ਬਾਈ ਜੀ? ਇਹ ਰੋਡ ਹੁਣ ਜਾ ਰਿਹਾ ਆ ਮੱਕੂ ਆਣੇ ਤੋਂ ਸਿੱਧਾ ਹੀ ਖੋੜਿਆਂ ਵਾਲੇ ਨੂੰ ਬਾਈਪਾਸ ਬਹੁਤ ਵਧੀਆ ਬਣ ਗਿਆ ਵਿਚ ਰਾਹ ਦੇ ਵਿੱਚ ਚਲੇ। ਥੋੜੇ ਲੋਕ ਲੋਕ ਵੀ ਪਾਉਂਦੇ ਤੁਹਾਨੂੰ ਦਿਖਾਵਾਂਗੇ। ਇਹ ਜੀ ਮੱਕੂ ਆਣਾ ਜਿਹੜਾ ਨਾ ਆਣਾ ਜਿੰਨੇ ਵੀ ਲੱਗਦਾ ਹੋਊਗਾ ਇਹ ਗੌਰ ਕਰਿਓ ਵੀ ਇੱਥੇ ਜਾਂਗਲੀ ਵਾ ਸਾਡੇ ਭਾਈ ਜਿਹੜੇ ਭਾਈਚਾਰਾ ਨਾਲ ਜੀ ਉਹ ਬੈਠਾ ਹੋਊਗਾ ਇਹ ਉਹ ਲੋਕ ਆ ਜਿਹੜੇ ਪਾਰਟੀਸ਼ਨ ਤੋਂ ਪਹਿਲੇ ਇੱਥੇ ਰਹਿੰਦੇ ਹੁੰਦੇ ਸੀ ਇਹਨਾਂ ਨੇ ਅਜਾੜਾ ਨਹੀਂ ਪਟਿਆ ਅਸੀਂ ਅਗਰ ਗੱਲ ਕਰਦੇ ਆ ਕਿ 1947 ਦਾ ਅਜਾੜਾ ਹੋਇਆ ਤੇ ਉਥੇ ਲੋਟੀ ਦਾ ਲਫ਼ਜ਼ ਇਸਤੇਮਾਲ ਕਰਦੇ ਆ ਤੇ ਇਹ ਜਨਾਬ ਜਿੱਥੇ ਵੀ ਆਣਾ ਲੱਗਦਾ ਹੋਊਗਾ ਜਦਾਂ ਪੁਆਣਾ ਸਾਬੂਆਣਾ ਮਕੂਆਣਾ ਰਾਮੂਆਣਾ ਉੱਥੇ ਇਹ ਤੁਹਾਨੂੰ ਸ਼ੋਰ ਹੋ ਜਾਣਾ ਚਾਹੀਦਾ ਕਿ ਇੱਥੇ ਜੰਗਲੀ ਲੋਕ ਬੈਠੇ ਆ ਐ ਹੁਣ ਰੋਡ ਜਿਹੜਾ ਜੀ ਉਹਦੀ ਖੂਬਸੂਰਤੀ ਵੀ ਤੁਹਾਨੂੰ ਦਿਖਾ ਰਹੇ ਆ ਦੇਖੋ ਕਿਸ ਤਰ੍ਹਾਂ ਕੁਛ ਗਰਮੀ ਪੈਣ ਕਰਕੇ ਕਣਕਾਂ ਵੱਡੀਆਂ ਆ ਤੇ ਖੇਤ ਵੀ ਖਾਲੀ ਨਜ਼ਰ ਆਂਦੇ ਤੁਹਾਨੂੰ ਟ੍ਰੈਫਿਕ ਬਹੁਤ ਜ਼ਿਆਦਾ ਆ ਇਸ ਰੋਡ ਤੇ ਨਾ ਟ੍ਰੈਫਿਕ ਬੜੇ ਬੜੇ ਜਿਹੜੇ ਟਰਾਲੇ ਆ ਲੈਣਦੇ ਉਹ ਇੱਥੇ ਖੜੇ ਆ ਅੱਗੇ ਮੇਰੇ ਨਾਲ ਕੋਈ ਸੜਕ ਦੀ ਮਰਮਤ ਹੋਣ ਕਰਕੇ ਕੋਈ ਰੋਕਥਾਮ ਹੋਈ ਹੋਣੀ ਆ ਇਸ ਕਰਕੇ ਇਹਨਾਂ ਰਾਜਸ਼ਾ ਵਰਨਾ ਟ੍ਰੈਫਿਕ ਤੁਰਦੀ ਹੁੰਦੀ ਐ ਖੜੀ ਆ ਖੜੀ ਮੇਰੇ ਖਿਆਲ ਇਸੇ ਕਰਕੇ ਆ ਕਿ ਅੱਗੋਂ ਕੋਈ ਰਿਕਾਵਟ ਹੋਣੀ ਐ ਬੰਦ ਕੀਤਾ ਹੋਣਾ ਰੋਡ ਹੁਣ ਅਸੀਂ ਵੀ ਜਾਣੇ ਪਤਾ ਨਹੀਂ ਸਾਨੂੰ ਮੋੜਨਾ ਹੀ ਪੈਣਾ ਉੱਥੋਂ ਜਾ ਕੇ ਦੇਖਦੇ ਆ ਵੱਡੇ ਵੱਡੇ ਟਰਾਲੇ ਜਿਹੜੇ ਟਰੱਕ ਆ ਇਹ ਖੜੇ ਆ ਡਰਾਈਵਰਾਂ ਵੀ ਦੇਖ ਲਓ ਕਿਆਸੀ ਜ਼ਿੰਦਗੀ ਆ ਵਿਚਾਰੇ ਜਿੱਥੇ ਖੜੇ ਆ ਜਿੱਦਾਂ ਰਿਕਾਵਟ ਬਣ ਜAVE ਤੇ ਫਿਰ 2-2 ਘੰਟੇ 4-4 ਘੰਟੇ 5-5 ਘੰਟੇ ਇਹ ਥੱਲੇ ਆਪਣੇ ਬਿਸਤਰੇ ਕਰ ਲੈਂਦੇ ਆ ਚਾਦਰਾਂ ਮਛਾ ਲੈਂਦੇ ਆ ਥੱਲੇ ਆਪਣਾ ਫਿਰ ਆਰਾਮ ਕਰਦੇ ਆ ਇਹ ਵੀ ਜ਼ਿੰਦਗੀ ਇੱਕ ਵੱਖਰੀ ਯਾਨੀ ਜ਼ਿੰਦਗੀ ਇਹਨਾਂ ਦੀ ਡਰਾਈਵਰਾਂ ਦੀ ਹੁਣ ਜਾ ਰਹੇ ਆ ਜੀ ਅਸੀਂ ਖੁਰੜਿਆਂ ਵਾਲੇ ਉੱਥੇ ਜਾ ਕੇ ਸੋਲਰ ਪਲਾਂਟ ਲਗਾਉਣਾ ਆ ਤੇ ਇਹ ਰੋਡ ਦੇ ਨਜ਼ਾਰੇ ਤੁਸੀਂ ਦੇਖ ਰਹੇ ਆ ਬਹੁਤ ਸੋਹਣੇ ਇਲਾਕੇ ਆ ਜੀ ਪਾਕਿਸਤਾਨ ਦੇ ਵਿੱਚ ਬੜੇ ਬੜੇ ਖੂਬਸੂਰਤ ਇਲਾਕੇ ਬੜੀਆਂ ਬੜੀਆਂ ਖੂਬਸੂਰਤ ਸੜਕਾਂ ਕਾਫੀ ਗਵਰਨਮੈਂਟ ਨੇ ਜਿਹੜੀ ਬਿਹਤਰੀ ਲਿਆਂਦੀ ਸੜਕਾਂ ਦੇ ਵਿੱਚ ਪਹਿਲੇ ਤਾਂ ਬਹੁਤ ਟੁੱਟੀਆਂ ਸੀ ਲੇਕਿਨ ਹੁਣ ਬਹੁਤ ਬਿਹਤਰੀ ਆ ਰਹੀ ਹੈ ਸੜਕਾਂ ਬਹੁਤ ਸੋਹਣੀਆਂ ਬਣ ਰਹੀਆਂ ਇਹ ਦੇਖ ਲਓ ਤੁਹਾਡੀ ਨਜ਼ਰਾਂ ਦੇ ਸਾਹਮਣੇ ਕਿੱਡੇ ਕਿੱਡੇ ਲੰਬੇ ਕੰਟੇਨਰ ਖੜੇ ਆ ਅਸੀਂ ਬੇਲੀਓ ਪਹੁੰਚ ਗਏ ਖੋੜਿਆਂ ਵਾਲੇ ਤੇ ਇੱਥੇ ਹੁਣ ਸਾਨੂੰ ਨਾ ਭਾਈ ਨੇ ਆ ਕੇ ਵਿਕਾਸ ਨੇ ਜੁਆਇਨ ਕਰਨਾ ਤੇ ਫਿਰ ਉਹ ਸਾਨੂੰ ਦੁਕਾਨ ਤੇ ਲੈ ਕੇ ਜਾਏਗਾ ਜਿੱਥੋਂ ਅਸੀਂ ਪਲੇਟਾਂ ਲੈਣੀਆਂ ਬੈਟਰੀ ਲੈਣੀ ਇਨਵਰਟਰ ਜਿਹੜਾ ਉਹ ਲੈਣਾ ਤਾਰਾਂ ਲੈਣੀਆਂ ਮਤਲਬ ਪੱਖੇ ਜੋ ਵੀ ਚੀਜ਼ਾਂ ਸਾਰੀਆਂ ਇਹਦੇ ਰਿਲੇਟਡ ਆ ਉਹ ਆਪਾਂ ਲੈਣੀਆਂ ਸ਼ਫਾਕ ਭਾਈ ਸਾਡੇ ਨਾਲ ਆ ਜੀ ਤੇ ਨਿਮਾਨ ਭਾਈ ਐਕਸਪਰਟ ਹੈ ਐ ਸਾਡੇ ਟੀਆਰ ਕੋਲੀ ਸਾਹਿਬ ਆ ਤੇ ਇਹ ਵੀ ਆਪਣਾ ਕੁਝ ਵਿਚਾਰ ਦੇਣਗੇ ਜੀ ਇਸ ਬਾਰੇ ਜੀ ਸਾਨਾ ਸਾਹਿਬ ਬਿਲਕੁਲ ਆਪਾਂ ਖੁੰਣੇ ਵਾਲੇ ਪਹੁੰਚ ਚੁੱਕੇ ਆ ਅੱਛਾ ਇੱਥੇ ਇਸ ਟਾਈਮ ਆਪਾਂ ਖੜੇ ਆਂ ਜੀ ਡਰਾਈਵਿੰਗ ਲਰਨਰ ਇੱਥੇ ਬਣਦਾ ਬੈਂਕ ਆ ਪੰਜਾਬ ਆ ਇੱਕ ਕਸਬਾ ਟਾਈਪ ਸੋਨਾ ਸ਼ਹਿਰ ਆ ਤੇ ਇਹ ਵੀ ਯਾਨੀ ਕਿ ਪਹਿਲਾਂ ਦਾ ਇਹ ਹਜਰਤੋਂ 47 ਤੋਂ ਪਹਿਲਾਂ ਦਾ ਹੀ ਵਸਿਆ ਹੋਇਆ ਇੱਕ ਪਿੰਡ ਕਹਿ ਲੋ ਉਸ ਟਾਈਮ ਦਾ ਹੁਣ ਇੱਕ ਸ਼ਹਿਰ ਦੀ ਸ਼ਕਲ اختیار ਕਰ ਗਿਆ ਲੇਕਿਨ ਅਸੀਂ ਪਹੁੰਚੇ ਇੱਥੇ ਇੱਕ ਬੜੇ ਨੇਕ ਕੰਮ ਵਾਸਤੇ ਜਿਹੜਾ ਤੁਹਾਨੂੰ ਅੱਗੇ ਵਲੌਗ ਦੇ ਵਿੱਚ ਲੱਭਦਾ ਰਹੇਗਾ ਤੇ ਵੀਡੀਓ ਸਾਂਝ ਵੈਲਫੇਅਰ ਡੈਸਕ ਤੇ ਵੀ ਆਏਗੀ ਜੇ ਮੁਕੰਮਲ ਹੈ ਆਪਣੀ ਡਿਸਪੈਂਸਰੀ ਦਾ ਵੀ ਦੱਸੋ ਬਾਈ ਜੀ ਬਿਲਕੁਲ ਕਿਸਾਨਾ ਸਾਹਿਬ ਬਣਾ ਨੇ ਇੱਕ ਡਿਸਪੈਂਸਰੀ ਜਿਹਦਾ ਨਾਮ ਕਿਸਾਨਾ ਸਾਹਿਬ ਮੈਨੂੰ ਇੱਕ ਬੜਾ ਪਸੰਦ ਆ ਉਹਦਾ ਨਾਨਕ ਫਰੀਦ ਜਿਹੜਾ ਨਾਨਕ ਫਰੀਦ ਹਾਂ ਉਹ ਸਾਂਝ ਹੀ ਬਣ ਗਈ ਜੇ ਕਿਸੇ ਚੜਦੇ ਤੇ ਲੈਂਦੇ ਪੰਜਾਬ ਦੀ ਸਾਂਝ ਬਿਲਕੁਲ ਨਾਨਕ ਤੇ ਫਰੀਦ ਜਿਹੜੇ ਵੱਡੇ ਬਜ਼ੁਰਗ ਪੰਜਾਬ ਦੇ ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਇਸ ਪੰਜਾਬ ਨੂੰ ਦੇਣਾ ਬਹੁਤ ਕੁਝ ਉਹਨਾਂ ਨੇ ਦਿੱਤਾ ਪੰਜਾਬ ਨੂੰ ਉਹਨਾਂ ਦੇ ਨਾਮ ਤੇ ਫਰੀ ਡਿਸਪੈਂਸਰੀ ਬਣਨ ਜਾ ਰਹੀ ਆ ਚੱਕ 370 ਜਿੰਬੇ ਘਣੀਆਂ ਸਿੱਖਾਂ ਵਾਲਾ ਸਿੱਖਾਂ ਵਾਲਾ ਜਿਹਦਾ ਨਾਮ ਹੱਜੇ ਵੀ ਸਿੱਖਾਂ ਵਾਲਾ ਕਿਸਾਨਾ ਸਾਹਿਬ ਉਹਨਾਂ ਦੇ ਪਿੰਡ ਇੱਥੇ ਜਨਾਬ ਅਸੀਂ ਬਿਲਕੁਲ ਫ੍ਰੀ ਜਿਹੜੀ ਦਵਾਈ ਦਿਆ ਕਰਾਂਗੇ ਅਗਰ ਉਹ ਅੱਛੀ ਕੁਆਲਿਟੀ ਦੀ ਦਵਾਈ ਜਿਹੜੀ ਦਿਆ ਕਰਾਂਗੇ ਤੇ ਡਾਕਟਰ 10 ਵਜੇ ਤੋਂ ਲੈ ਕੇ 4 ਵਜੇ ਤੱਕ ਬੈਠਿਆ ਕਰੇਗਾ ਬੈਠਿਆ ਕਰੇਗਾ ਜਿਹੜਾ ਪਿੰਡ ਵਾਲਿਆਂ ਨੂੰ ਜ਼ਰੂਰਤਮੰਦ ਲੋਕਾਂ ਨੂੰ ਮੁਖਯਰ ਸਾਜ਼ਕਰ ਪਿੰਡ ਨਹੀਂ ਜਿੱਥੋਂ ਵੀ ਕੋਈ ਬੰਦਾ ਆ ਜਾਵੇ ਆ ਜਿੱਥੋਂ ਵੀ ਆ ਜਾਵੇ ਕੋਈ ਨਹੀਂ ਜਿਹੜਾ ਵੀ ਜ਼ਰੂਰਤਮੰਦ ਬੰਦਾ ਉਹਨੂੰ ਦਵਾਈ ਫ੍ਰੀ ਮਿਲਿਆ ਕਰੇ ਗੁੱਡ ਹੋ ਗਿਆ ਤੇ ਬਾਕੀ ਜੁੜੇ ਰਿਓ ਵਲੌਗ ਦੇ ਨਾਲ ਇਨਸ਼ਾਅੱਲਾ ਆਪਾਂ ਕੰਟੀਨਿਊ ਕਰਦੇ ਹਾਂ ਕਿ ਪਹੁੰਚ ਗਏ ਆਂ ਜੀ ਖੁਰੜਿਆਂ ਵਾਲੇ ਦੁਕਾਨ ਤੇ ਜਿੱਥੋਂ ਅਸੀਂ ਹੁਣ ਸਮਾਨ ਖਰੀਦਣ ਆਇਆ ਤੇ ਇਸ ਸ਼ਹਿਰ ਦੇ ਵਿੱਚ ਸਾਨੂੰ ਇੱਕੋ ਹੀ ਇਹ ਦੁਕਾਨ ਲੱਭੀ ਆ ਜਿੱਥੋਂ ਅਸੀਂ ਸਮਾਨ ਲੈ ਸਕਦੇ ਹਾਂ ਬਾਕੀ ਕੋਈ ਐਡਾ ਵੱਡਾ ਸ਼ਹਿਰ ਹੋਣ ਦੇ ਬਾਵਜੂਦ ਇੱਥੇ ਕੋਈ ਐਡੀ ਵੱਡੀ ਦੁਕਾਨ ਨਹੀਂ ਸੀ ਜਿੱਥੇ ਅਸੀਂ ਇਹ ਸਾਰਾ ਸਮਾਨ ਲੈ ਸਕਦੇ ਸਮਾਨ ਬੜਾ ਮੁਸ਼ਕਲ ਲੱਭਿਆ ਕਰਾਉਨ ਰੀਕੋ ਦਾ ਜਿਹੜਾ ਇਨਵਰਟਰ ਲਿਆ ਜੀ ਇਹ ਬਹੁਤ ਅੱਛਾ ਹੈ ਗਾਰੰਟੀ ਵਿੱਚ ਆ ਬਾਕੀ ਬੈਟਰੀ ਜਿਹੜੀ ਇਹਨਾਂ ਦੇ ਕੋਲ ਹਲੇ ਮੌਕੇ ਤੇ ਮੌਜੂਦ ਨਹੀਂ ਸੀ ਉਹ ਇਹਨਾਂ ਨੇ ਕਹਿਆ ਕਿ ਤੁਹਾਨੂੰ 2-3 ਘੰਟੇ ਤੱਕ ਅਸੀਂ ਲੈ ਕੇ ਦਵਾਂਗੇ ਤੇ ਬੈਟਰੀ ਅਸੀਂ ਹੋਰ ਵੀ ਦੁਕਾਨਾਂ ਤੋਂ ਪੁੱਛਦੇ ਹਾਂ ਜੇ ਸਾਨੂੰ ਉੱਥੋਂ ਮਿਲ ਗਈ ਤਾਂ ਫਿਰ ਉਹਨਾਂ ਕੋਲ ਲੈ ਲੈਣੀ ਆ ਨਾ ਹੋਇਆ ਫਿਰ 2-3 ਘੰਟੇ ਤੱਕ ਇਹਨਾਂ ਦੇ ਕੋਲ ਹੋਇਆ ਪੰਜ ਤਿਆਰ ਕਰਨੇ ਪੈਣਾ ਇਹ 2-3 ਘੰਟੇ ਵੀ ਸਾਨੂੰ ਮੈਨੂੰ ਲੱਗਦਾ 5-6 ਘੰਟੇ ਚ ਪੈਣੇ ਆ ਕਿਉਂਕਿ ਦੁਕਾਨਦਾਰਾਂ ਦੀ ਗੱਲ ਹੁੰਦੀ ਆਹ ਭਾਈ ਉਹਨਾਂ ਨਾਲ ਹੁਣ ਵੀ ਰੱਛੇ ਦੀ ਗੱਲਬਾਤ ਹੋ ਰਹੀ ਆ ਇਹ ਦੁਕਾਨ ਦੀ ਰੀਤ ਸੀ ਏ ਜਨਾਬ ਹੁਣ ਲੋਡ ਕਰਕੇ ਲੈ ਕੇ ਜਾਏਗਾ ਉਹਨੂੰ ਡਰ ਪਾਇਆ ਵੀ ਪਤਾ ਨਹੀਂ ਮੇਰੀ ਵੀਡੀਓ ਕਿਉਂ ਬਣਾ ਰਹੇ ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਸਾਡਾ ਵਲੌਗ ਬਣ ਰਿਹਾ ਆ ਕਿਉਂਕਿ ਸਾਨੂੰ ਜਾਣਦਾ ਨਹੀਂ ਤੇ ਉਹ ਡਰ ਗਿਆ ਵੀ ਪਤਾ ਨਹੀਂ ਮੇਰੇ ਤੇ ਇਹਨਾਂ ਨੂੰ ਕੋਈ ਸ਼ੱਕ ਸ਼ੁਭਾ ਆ ਇਹ ਬੜਾ ਹੀ ਰੱਖਸ਼ਾ ਇਹਦੇ ਤੇ ਹੁਣ ਸਮਾਨ ਲੋਡ ਕਰਕੇ ਆਪਾਂ ਲੈ ਕੇ ਜਾਣਾ ਜੀ ਹਰ ਆ ਭਾਈ ਸਿਲੈਕਟ ਕਰ ਰਿਹਾ ਜੀ ਆ ਹੁਣ ਸੋਲਰ ਪਲੇਟਾਂ ਜਿਹੜੀਆਂ ਇੱਥੋਂ ਲਈਆਂ ਆਂ ਸੀ ਹਾਂਜੀ 6x6 ਸਾਈਜ਼ ਹੈ ਐਮਓ 6 ਜਿਹੜੀ ਆ ਉਹ ਕੰਫਰਮ ਮਾਨ ਭਾਈ ਨੇ ਕਰਤੀ ਹੈ ਲੁੰਗੀ ਹਾਈਮੋਸਟਿਕਸ 6 ਅੱਛਾ ਇਹ ਅੱਛੀ ਆ 580 ਵਾਟ ਆ 580 ਵਾਟ ਦੀ ਆ ਇਹ ਪਲੇਟਾਂ ਲਈਆਂ ਜੀ ਹੁਣ ਲੋਡ ਕਰਾ ਕੇ ਉਹ ਮੁਸ਼ਕਿਲ ਮੁਸ਼ਕਿਲ ਖੜੀ ਆ ਜੀ ਹੁਣ ਲੋਡ ਕਰਾਏਗਾ ਇਹ ਲੋਡ ਕਰ ਲੈ ਹੁਣ ਲੈ ਕੇ ਆ ਰਹੇ ਇਹ ਜਿਹੜੀਆਂ ਪਈਆਂ ਸਿੰਪਲ ਇਹਦੇ ਵਿੱਚ ਦੋ ਵੈਰਾਈਟੀਆਂ ਆਂਦੀਆਂ ਇੱਕ ਸਿੰਪਲ ਹੁੰਦੀਆਂ ਇਹ ਜਿਹੜੀ ਆ ਮੈਟ ਆ ਇਹ ਉਹਨਾਂ ਬਿਹਤਰ ਕੁਆਲਿਟੀ ਆ ਐਮਓ 6 ਹੱਲ ਲੋੜ ਹੋ ਰਹੀਆਂ ਜੀ ਹੁਣ ਸਪੈਸ਼ ਗਰਮੀ ਵੀ ਬਹੁਤ ਜ਼ਿਆਦਾ ਆ ਲੋਕ ਜੀ ਸਜਣੋ ਤੇ ਮਿੱਤਰੋ ਅਸੀਂ ਆ ਗਏ ਹੁਣ ਬੈਟਰੀ ਲੈਣ ਸਾਨੂੰ ਬੈਟਰੀ ਨਹੀਂ ਲੱਗਦੀ ਬੈਟਰੀ ਐਡੀ ਛੋਟੀ ਜੀ ਬੈਟਰੀ ਇੱਥੇ ਵੱਡੇ ਫੈਸਲਾਬਾ ਸ਼ਹਿਰ ਇਹਦੇ ਖੁਰੜਿਆਂ ਵਾਲਾ ਜਿਹੜਾ ਇੱਕ ਛੋਟਾ ਜਿਹਾ ਕਸਬਾ ਇੱਥੇ ਅਸੀਂ ਬੈਟਰੀ ਲੱਭਨੇ ਆ ਕਿਸੇ ਕੋ ਐਸਵੀ 1800 ਬੈਟਰੀ ਹੈ ਨਹੀਂ ਸਾਨੂੰ ਬੈਟਰੀ ਨਹੀਂ ਲੱਗਦੀ ਇੱਥੇ ਅਸੀਂ ਬੈਟਰੀ ਲੱਭ ਰਹੇ ਹਾਂ ਤੇ ਕਿਸੇ ਕੋਲ ਬੈਟਰੀ ਹੈ ਨਹੀਂ ਜੇ ਕਿਸੇ ਕੋਲ ਹੈ ਤਾਂ ਆਪਣੀ ਮੜੀ ਦਾ ਰੇਟ ਲਾ ਰਿਹਾ ਵਾ ਇਹ ਹੈ ਇਹ ਇੱਡੀ ਤੇ ਹੈ ਹੀ ਨਹੀਂ ਹੈ ਹੀ ਨਹੀਂ ਅਸੀਂ ਇੱਧਰ ਰੋਡ ਤੇ ਫਿਰ ਫਿਰ ਵੈਸੇ ਛਦਾਈ ਹੋਏ ਐ ਇਸ ਰੋਡ ਤੇ ਉਤੋਂ ਗਰਮੀ ਨਹੀਂ ਆ ਤੇ ਇਧਰ ਉਸਤਾਦਾਂ ਨੂੰ ਪਸੀਨਾ ਆਇਆ ਪਿਆ ਫੁੱਲ ਗਰਮੀ ਦੇ ਨਾਲ ਤੇ ਇੱਥੇ ਰਸਤਾ ਬਲਾਕ ਹੋਣ ਦਾ ਮਿੰਟ ਤੋਂ ਪਹਿਲਾਂ ਅਸੀਂ ਕੀ ਕਰੀਏ ਲੋ ਜੀ ਸੱਜਣੋ ਤੇ ਮਿੱਤਰੋ ਅੱਜ ਅਸੀਂ ਲੰਮਾ ਆਇਆ ਤੇ ਸੋਲਰ ਪੈਨਲ ਠੀਕ ਹੈ ਤੇ ਸੋਲਰ ਪਲੇਟਾਂ ਅਸੀਂ ਉੱਤੇ ਚੜਾ ਲੀਆਂ ਛੱਤਾਂ ਕੀ ਕੱਚੀ ਤੇ ਆ ਤਾਂ ਸਟੈਂਡ ਆ L2 ਇੱਥੇ ਜੀ ਕੱਸਾਂਗੇ ਅੱਜ ਠੀਕ ਹੈ ਮੇਰਾ ਨਾਮ ਹੈ ਨੂਮਾਨ ਅੱਜ ਤੁਸੀਂ ਵੀ ਮੇਰਾ ਇੰਟਰੋਡਕਸ਼ਨ ਸੁਣਿਆ ਬਾਈਕਲੋਂ ਠੀਕ ਹੈ ਤੇ ਹੁਣ ਅਸੀਂ ਇੱਥੇ ਲਗਾਵਾਂਗੇ ਸੁੱਲ ਪਲੇਟਾ ਠੀਕ ਹੈ ਉਹੀ ਘਰ ਆ ਜਿਹੜਾ ਅਸੀਂ ਬਣਾ ਕੇ ਦਿੱਤਾ ਸੀ ਉਸ ਬੇਵਾਹੜਤ ਨੂੰ ਠੀਕ ਹੈ ਤੇ ਅੱਜ ਅਸੀਂ ਇੱਥੇ ਸੋਲਰ ਪੈਨਲ ਲਗਾ ਕੇ ਦੇ ਰਹੇ ਕਿਉਂਕਿ ਇੱਥੇ ਬਿਜਲੀ ਦਾ ਨਾਮੋ ਨਿਸ਼ਾਨ ਨਹੀਂ ਹੈ ਇਸ ਘਰ ਦੇ ਵਿੱਚ ਕੋਈ ਮਸਲਾ ਹੈ ਇਸ ਵਜ੍ਹਾ ਤੋਂ ਅੱਜ ਅਸੀਂ ਇਹ ਸੋਲਰ ਪੈਨਲ ਲਗਾ ਕੇ ਦੇ ਰਹੇ ਹਨ ਤੁਸੀਂ ਦੇਖੋ ਅਸੀਂ ਇਹਨਾਂ ਨੂੰ ਲਗਾ ਕੇ ਸਾਲਾ ਕੋਈ ਚਲਾ ਕੇ ਦੇਵਾਂਗੇ ਲਓ ਜੀ ਮਿੱਤਰੋ ਪਲੇਟਾ ਅਸੀਂ ਕੱਸ ਕੇ ਦਿੱਤੀਆਂ ਲਾ ਤੇ ਗਰਮੀ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗਰਮੀ ਬਹੁਤ ਅੱਛਾ ਦੇਖੋ ਗਰਮੀ ਨਾਲ ਹੋ ਗਿਆ ਨਾਲਾ ਲੂਆ ਬਹੁਤ ਗਰਮ ਹੋ ਗਿਆ ਸੀ ਤੇ ਪਲੇਟਾਂ ਸੀ ਇੱਥੇ ਲਾ ਦਿੱਤੀਆਂ ਹੁਣ ਇੱਥੇ ਲਿਜਾਣੇ ਇਨਵਰਟਰ ਕਸੇਵੇਂ ਦਾ ਤੇ ਕਨੈਕਸ਼ਨ ਕਰਕੇ ਤੇ ਫਿਰ ਚਲਾ ਦਈਏ ਨਾਲ ਦਾ ਲੋਡ ਚਾਬੀ ਲਾਈ ਰਾ ਕਿਤੇ ਲਾਈਓ ਚੱਲ ਬੈਰੀ ਸਿਸਟਮ ਆਪਣੇ ਕੋਲ ਬੇ ਭਾਰ ਤੇ ਚਾਬੀਆਂ ਤਾਂ ਬਹੁਤ ਬੰਸਾਰੇ ਪਸੰਦ ਆਲੇ ਵੱਡੇ ਬੈਰੀ ਆ ਜੀ ਵੱਡੀ ਬੈਟਰੀ ਹੈ ਜੀ ਵੱਡੇ ਕੰਮ ਆ ਕੋਈ ਛੋਟੀ ਹੁਣ ਜੀ ਸ਼ਾਮ ਪੈ ਗਈ ਹੈ ਤੇ ਇੱਥੇ ਅਸੀਂ ਕੰਮ ਜਿਹੜਾ ਕੰਪਲੀਟ ਕੀਤਾ ਆ ਤੇ ਹੁਣ ਅਸੀਂ ਵਾਪਸੀ ਗੁਜਰੇ ਨੂੰ ਕਰਨੀ ਆ ਕਾਫੀ ਸਫਰ ਆ ਇੱਥੋਂ ਅੱਜ ਸਾਰਾ ਦਿਨ ਖੱਜੜ ਹੋ ਗਏ ਕਾਫੀ ਟਾਈਮ ਜਿਹੜਾ ਨਾ ਸਾਡਾ ਲਾਇਆ ਇਸ ਕਰਕੇ ਹੋਇਆ ਕਿ ਇੱਕ ਤਾਂ ਉਹ ਬੈਟਰੀ ਲੈਣੀ ਸੀ ਉਹਨੂੰ ਕੋ ਬੈਟਰੀ ਨਹੀਂ ਟਾਈਮ ਨਾ ਮਿਲੀ ਤੇ ਦੂਸਰਾ ਫਿਰ ਜਿਹੜਾ ਉਹਨਾਂ ਕੋਨਵਰਟਰ ਲਿਆ ਸੀ ਪਹਿਲੇ ਉਹ ਖਰਾਬ ਨਿਕਲਿਆ ਫਿਰ ਦੁਬਾਰਾ ਨਵਾਂ ਮੰਗਾ ਕੇ ਦਿੱਤਾ ਸਾਰਾ ਸਿਸਟਮ ਲਾਣ ਤੋਂ ਬਾਅਦ ਫੇਰ ਦੁਬਾਰਾ ਉਹਨੂੰ ਠੀਕ ਕਰਕੇ ਲਾਇਆ ਤੇ ਹੁਣ ਅਸੀਂ ਜਾ ਰਹੇ ਆ ਇਹ ਸਾਡੇ ਨਾਲ ਤਲਹਾ ਹੁਣ ਵੀ ਆ ਰਿਹਾ ਜੀ ਇਹ ਦੇਖੋ ਸਮਾਨ ਛਕਿਆ ਹੁਣ ਅਸੀਂ ਆਪਣੇ ਘਰ ਨੂੰ ਅੱਲਾ ਖੈਰ ਰੱਖੇ ਜਾ ਰਹੇ ਹਾਂ ਦੁਆ ਕਰੋ ਖੈਰ ਖਰੀ ਇੱਥੇ ਪਹੁੰਚ ਜਾਈਏ ਇਨਸ਼ਾਅੱਲਾ ਫਿਰ ਕਿਸੇ ਨਵੇਂ ਬਲਾਗ ਤੁਹਾਡੀ ਖidmat ਸਾਹਰ ਰਹਿ ਰੱਬ ਰੱਖਾ